ਲਓ ਜੀ, ਆ ਗਿਆ ਆ ਗਿਆ ਆ ਗਿਆ Wada Depot, ਇੱਕ ਵਾਰੀ ਫੇਰ ਸਸਤੇ ਸੂਟ ਲੈ ਕੇ ਆ ਗਿਆ। ਜਿਹੜੇ ਬਾਜ਼ਾਰ ਤੁਸੀਂ ਜਾ ਕੇ ਲੈਂਦੇ ਹੋ ਅੱਠ ਅੱਠ ਸੌ, ਸਾਢੇ ਅੱਠ ਸੌ ਦੇ ਵਿੱਚ, ਸਾਡੇ ਕੋਲ ਆ ਜਾਓ, ਅੱਠ ਸੌ ਵਾਲੇ ਸੂਟ ਸਿਰਫ ਤਿੰਨ ਸੌ ਪੰਜਾਹ ਰੁਪਏ ਦੇ ਵਿੱਚ ਲੈ ਜਾਓ। ਜਿੱਥੇ ਮਰਜ਼ੀ ਚਲ ਜਾਓ, ਹੋਲਸੇਲਰਾਂ ਨਾਲੋਂ, ਫੈਕਟਰੀਆਂ ਮਿੱਲਾਂ ਵਾਲੇ ਰੇਟਾਂ ਨੂੰ ਵੀ ਚੈਲੰਜ ਕਰ ਰਿਹਾ Wada Depot. ਅੱਠ ਅੱਠ ਸੌ ਵਾਲੇ ਸੂਟ ਸਾਢੇ ਤਿੰਨ ਸੌ ਦੇ ਵਿੱਚ। ਦੇਖੋ, ਇੱਕ ਨਾਲ ਇੱਕ ਅਸੀਂ ਫ੍ਰੀ ਕਰਤਾ, ਸਮਝ ਲਓ। ਸੂਟ ਬਾਜ਼ਾਰ 'ਚ ਨੌ ਸੌ ਦਾ ਮਿਲਣਾ, ਸਾਡੇ ਕੋਲੋਂ ਸਾਢੇ ਚਾਰ ਸੌ ਦਾ ਮਿਲਣਾ। ਰੰਗ ਸਾਰੇ ਹੀ ਆ, ਚਾਹੇ ਇੱਧਰ ਆ ਜਾਓ ਜੀ ਇੱਧਰ। ਹੁਣ ਤੁਸੀਂ ਆਹ ਦੇਖੋ, ਜਿਹੜਾ ਸਤਾਰਾਂ ਅਠਾਰਾਂ ਸੌ ਦਾ ਸੂਟ ਬਾਜ਼ਾਰ ਦੇ ਵਿੱਚ, Wada Depot ਦੇ ਪੰਜ ਸੌ ਪੰਜਾਹ ਰੁਪਏ ਦਾ। ਵਿਆਹਾਂ ਸ਼ਾਦੀਆਂ ਦਾ ਕੱਪੜਾ ਜਿਹੜਾ ਬਾਜ਼ਾਰ ਤੁਸੀਂ ਪੰਜਾਹ ਹਜ਼ਾਰ ਦਾ ਲੈਣਾ, ਇੱਥੋਂ ਸਿਰਫ ਵੀਹ ਹਜ਼ਾਰ ਰੁਪਏ 'ਚ ਲੈ ਜਾਓ।
ਲਓ ਜੀ, ਕਹਿੰਦੇ ਬੱਚੇ ਊੜਾ ਆੜਾ ਭੁੱਲੀ ਜਾਂਦੇ, ਸਿਆਣੇ ਭੁੱਲੀ ਜਾਂਦੇ ਹੈਗੇ ਆ। ਜੇ ਤੁਸੀਂ ਸੂਟ ਪਾਉਣਾ ਨਾ ਊੜਾ ਆੜਾ, ਸਾਰੇ ਇੰਟੈਲੀਜੈਂਟ ਹੋਏ ਨੇ ਹੈਗੇ, ਬੱਚੇ ਵੀ ਸਿਆਣੇ ਵੀ। ਨਾਲ ਦੇਖੋ ਕਿੰਨਾ ਪਿਆਰਾ ਦੇਖੋ ਕਲਰ ਆ ਚੁੱਕਾ ਹੈਗਾ। ਨਾਲ ਦੇਖੋ ਚੁੰਨੀ ਕਿੰਨੀ ਵਧੀਆ ਆ ਚੁੱਕੀ ਹੈਗੀ ਮਲਟੀ ਸ਼ੇਡ ਦੀ। ਇਹ ਵੀ ਆਪਾਂ ਤੁਹਾਨੂੰ ਦੇਣਾ ਸਿਰਫ ਪੰਜ ਸੌ ਤੇ ਪੰਜਾਹ ਰੁਪਏ ਵਿੱਚ।
ਮੈਂ ਬੜੇ ਹੈਰਾਨ ਆ, ਅਸੀਂ ਬਹੁਤ ਸਾਰੇ ਸਟੋਰਾਂ ਤੇ ਜਾਂਦੇ ਆ, ਕੋਈ ਅੱਠ ਸੌ ਦਾ ਸੂਟ ਦਿੰਦਾ, ਕੋਈ ਸਾਢੇ ਅੱਠ ਸੌ ਦਾ। ਤੁਸੀਂ ਸਾਢੇ ਤਿੰਨ ਸੌ ਚ, ਮਤਲਬ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ ਕੀਤੇ ਆ
ਭਾਜੀ, ਇੱਥੇ ਸਾਰਾ ਸਮਾਨ ਫੈਕਟਰੀ ਰੇਟ ਤੇ ਵਿਕਦਾ ਹੈ। ਸਿਰਫ ਦਸ ਤੋਂ ਪੰਜ ਰੁਪਏ ਦੇ ਪ੍ਰੋਫਿਟ ਦੇ ਨਾਲ ਚੀਜ਼ਾਂ ਮਿਲਦੀਆਂ। ਤੁਸੀਂ ਸਾਡੇ ਕੋਲ ਰੈਡੀਮੇਡ ਸੂਟ ਦੀ ਵੈਰਾਈਟੀ ਦੇਖੋਗੇ, ਗਿਆਰਾਂ ਸੌ ਰੁਪਏ ਦੇ ਵਿੱਚ ਉਹ ਸੂਟ ਮਿਲਦੇ ਜਿਹੜੇ ਬਾਜ਼ਾਰ ਚਾਰ ਚਾਰ ਪੰਜ ਪੰਜ ਹਜ਼ਾਰ ਦੀ ਰੇਂਜ ਵਿੱਚ।
ਜੀ। ਦੇਖੋ, ਸਵੇਰੇ ਸਵੇਰੇ ਮੇਲੇ ਲੱਗ ਗਏ ਆ, ਹਜੇ ਦੁਕਾਨਦਾਰਾਂ ਨੇ ਸ਼ਟਰ ਨਹੀਂ ਚੱਕੇ, ਪਰ Wada Depot ਦੇਖੋ ਸਵੇਰ ਤੋਂ ਹੀ ਕਸਟਮਰਾਂ ਦਾ ਆਉਣਾ ਸ਼ੁਰੂ ਹੋ ਜਾਂਦਾ। ਹੁਣ ਆ ਵੀ
ਆਹ ਦੇਖੋ ਕਿੰਨਾ ਪਿਆਰਾ ਵੀ ਲਹਿੰਗਾ ਆ ਚੁੱਕਾ ਹੈਗਾ, ਸਿਰਫ ਆਪਾਂ ਦੇਣਾ ਹੈਗਾ ਨੌ ਹਜ਼ਾਰ ਰੁਪਏ, ਪੰਤਾਲੀ ਸੌ ਰੁਪਏ ਵਿੱਚ ਭਾਜੀ ਇਹ।
ਸਿਰਫ ਪੰਤਾਲੀ ਸੌ ਚ।
ਸਿਰਫ ਪੰਤਾਲੀ ਸੌ ਆ, ਪਚਵੰਜਾ ਸੌ ਰੇਂਜ ਦੇਣਾ ਹੈਗਾ ਆ।
ਦੇਖੋ, ਬਾਰਾਂ ਹਜ਼ਾਰ ਪੰਦਰਾਂ ਹਜ਼ਾਰ ਤੋਂ ਘੱਟ ਮੈਂ ਚੈਲੰਜ ਕਰਦਾ ਜੇ ਕਿਸੇ ਸ਼ੋਰੂਮ ਤੇ ਮਿਲ ਜਵੇ। ਬਾਜ਼ਾਰ 'ਚ ਜਾਓਗੇ, ਕਿਸੇ ਨੇ ਪੱਚੀ ਸੌ ਮੰਗ ਲੈਣਾ, ਕਿਸੇ ਨੇ ਅਠਾਰਾਂ ਸੌ ਮੰਗ ਲੈਣਾ, ਕਿਸੇ ਨੇ ਦੋ ਹਜ਼ਾਰ ਮੰਗ ਲੈਣਾ। Wada Depot ਨੇ ਮੰਗਣਾ ਨਹੀਂ ਹੈਗਾ। Wada Depot ਨੇ ਤਾਂ ਲਿਖ ਕੇ ਲਾਤਾ ਬਈ ਸਾਡੇ ਕੋਲ ਆ ਜਾਓ, ਦੋ ਦੋ ਹਜ਼ਾਰ ਵਾਲੇ ਸੂਟ ਵੀ ਅੱਠ ਸੌ ਪਚਾਨਵੇਂ ਚ ਲੈ ਜਾਓ। ਬਾਜ਼ਾਰ 'ਚ ਜਾਓਗੇ ਸਿਲਾਈ ਦੋ ਹਜ਼ਾਰ ਰੁਪਈਆ, ਰੈਂਟ ਪੱਚੀ ਸੌ ਰੁਪਈਆ। ਹੁਣ ਰੇਟ ਸੁਣੋ, ਫਾਇਦਾ ਤਾਂ ਇੱਥੇ ਆਏ ਸਾਨੂੰ ਅਸੀਂ ਦੇਣਾ ਸਿਰਫ ਗਿਆਰਾਂ ਸੌ ਰੁਪਏ 'ਚ। ਲਓ ਜੀ, ਆ ਗਿਆ ਆ ਗਿਆ ਆ ਗਿਆ Wada Depot, ਇੱਕ ਵਾਰੀ ਫੇਰ ਸਸਤੇ ਸੂਟ ਲੈ ਕੇ ਆ ਗਿਆ। ਜਿਹੜੇ ਬਾਜ਼ਾਰ ਤੁਸੀਂ ਜਾ ਕੇ ਲੈਂਦੇ ਹੋ ਅੱਠ ਅੱਠ ਸੌ, ਸਾਢੇ ਅੱਠ ਸੌ ਦੇ ਵਿੱਚ, ਸਾਡੇ ਕੋਲ ਆ ਜਾਓ, ਅੱਠ ਸੌ ਵਾਲੇ ਸੂਟ ਸਿਰਫ ਤਿੰਨ ਸੌ ਪੰਜਾਹ ਰੁਪਏ ਦੇ ਵਿੱਚ ਲੈ ਜਾਓ। ਜੇ ਆਪਾਂ ਡਿਜ਼ਾਈਨਾਂ ਦੀ ਗੱਲ ਕਰ ਲਈਏ, ਸਾਡੇ ਕੋਲ ਇੱਕ ਡਿਜ਼ਾਈਨ ਨਹੀਂ, ਦੋ ਨਹੀਂ, ਚਾਰ ਨਹੀਂ, ਪੰਜ ਨਹੀਂ, ਸੈਂਕੜੇ ਡਿਜ਼ਾਈਨਾਂ ਨਾਲ ਅਸੀਂ ਆ ਗਏ ਆ। ਜਿੱਥੇ ਮਰਜ਼ੀ ਚੱਲ ਜਾਓ, ਹੋਲਸੇਲਰਾਂ ਨਾਲੋਂ, ਫੈਕਟਰੀਆਂ ਮਿੱਲਾਂ ਵਾਲੇ ਰੇਟਾਂ ਨੂੰ ਵੀ ਚੈਲੰਜ ਕਰ ਰਿਹਾ Wada Depot. ਅੱਠ ਅੱਠ ਸੌ ਵਾਲੇ ਸੂਟ ਸਾਢੇ ਤਿੰਨ ਸੌ ਦੇ ਵਿੱਚ। ਬਾਈ ਜੀ ਨਾ ਅੱਧੇ, ਤੁਸੀਂ ਤਾਂ ਤਿੰਨ ਤਿੰਨ ਗੁਣਾ ਰੇਟ ਘੱਟ ਕੀਤੇ ਆ।
ਭਾਜੀ ਤੁਹਾਨੂੰ ਪਤਾ ਬਾਹਰ ਸੱਤ ਅੱਠ ਸੌ ਦਾ ਘੱਟ ਨਹੀਂ ਮਿਲਦਾ ਹੈਗਾ, ਆਪਾਂ ਦੇਣੇ ਤਿੰਨ ਸੌ ਤੇ ਪੰਜਾਹ ਰੁਪਏ ਵਿੱਚ। ਦੇਖੋ ਕਿੰਨੀ ਵੈਰਾਈਟੀ ਬੇਸ਼ੁਮਾਰ ਆ ਚੁੱਕੀ ਹੈਗੀ ਹੈ। ਤੁਹਾਨੂੰ ਸਿਲਕੀ ਚਾਹੀਦੀ ਹੈ ਕਿ ਤੁਹਾਨੂੰ ਕਾਟਨ ਚਾਹੀਦੀ, ਆਪਣੀ ਪਸੰਦ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਹੈਗੇ ਆ।
ਦੇਖੋ ਜੀ, ਵਿਆਹਾਂ ਸ਼ਾਦੀਆਂ ਦਾ ਟਾਈਮ ਆ ਗਿਆ। ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਦਾ ਕੱਪੜਾ ਲੈਣਾ, ਸੇਲ ਕਰਨ ਲਈ ਲੈਣਾ, ਤੁਸੀਂ ਦੁਕਾਨਦਾਰ ਹੋ, ਤੁਸੀਂ ਰੀਸੇਲਰ ਹੋ, ਆ ਜਾਓ ਸਾਡੇ ਕੋਲ। ਆਹ ਦੇਖੋ ਕਿੰਨਾ ਸੋਹਣਾ ਕੰਮ ਗਲੇ ਦੇ ਉੱਤੇ ਪ੍ਰਿੰਟ ਕਿੰਨਾ ਸੋਹਣਾ, ਰੰਗ ਕਿੰਨਾ ਸੋਹਣਾ, ਦੁਪੱਟਾ ਵੀ ਨਾਲ ਖੁੱਲਾ ਡੁੱਲਾ। ਰੇਟ ਇਹਦਾ ਵੀ ਸਾਢੇ ਤਿੰਨ ਸੌ ਹੀ ਆ। ਸੋ ਡਿਜ਼ਾਈਨ ਹੀ ਸਾਡੇ ਕੋਲ ਬਹੁਤ ਸਾਰੇ ਆ ਚੁੱਕੇ ਹੈਗੇ ਆ। ਆ ਵੀ ਦਿਖਾ ਦਿਓ ਬਾਈ ਜੀ।
ਆਹ ਦੇਖੋ ਜੀ, ਆਹ ਦੇਖੋ ਚਾਰ ਸੌ ਪੰਜਾਹ ਕਿੰਨੇ ਵਧੀਆ ਆ ਚੁੱਕਾ, ਬਾਹਰ ਨੌ ਸੌ ਦਾ ਇੱਕ, Wada Depot ਨੌ ਸੌ ਦੋ। ਦੇਖੋ ਚਾਰ ਸੌ ਪੰਜਾਹ ਦਾ ਇੱਕ, ਦੇਖੋ ਕਿੰਨਾ ਸੋਹਣਾ ਸੂਟ।
ਦੇਖੋ, ਇੱਕ ਨਾਲ ਇੱਕ ਅਸੀਂ ਫ੍ਰੀ ਕਰਤਾ, ਸਮਝ ਲਓ। ਸੂਟ ਬਾਜ਼ਾਰ 'ਚ ਨੌ ਸੌ ਦਾ ਮਿਲਣਾ, ਸਾਡੇ ਕੋਲੋਂ ਸਾਢੇ ਚਾਰ ਸੌ ਦਾ ਮਿਲਣਾ। ਰੰਗ ਸਾਰੇ ਹੀ ਆ, ਚਾਹੇ ਕੁੜੀਆਂ ਚਿੜੀਆਂ ਵਾਲੇ ਲੈ ਲਓ, ਮਿਡਲ ਏਜ ਲੈ ਲਓ, ਬਜ਼ੁਰਗਾਂ ਦੇ ਲੈ ਲਓ, ਸਾਰੇ ਤਰ੍ਹਾਂ ਦੇ ਰੰਗ। ਨੌ ਨੌ ਸੌ ਵਾਲੇ ਸੂਟ ਚਾਰ ਸੌ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਅਸੀਂ ਦੇ ਰਹੇ ਹਾਂ। ਇਹਦੇ ਵਿੱਚ ਵੀ ਡਿਜ਼ਾਈਨ ਤੁਹਾਨੂੰ ਬਹੁਤ ਮਿਲ ਜਾਣੇ ਆ।
ਦੇਖੋ ਡਿਜ਼ਾਈਨਿੰਗ ਕਿੰਨੀ ਕਿੰਨੀ ਸੋਹਣੀ ਆ ਚੁੱਕੀ, ਧਾਗੇ ਦਾ ਕੰਮ ਕੀਤਾ, ਬਹੁਤ ਸੋਹਣੇ ਸੋਹਣੇ ਮੈਚਿੰਗ ਸੂਟ ਆ ਚੁੱਕੇ ਹੈਗੇ, ਆਲ ਓਵਰ ਆ ਚੁੱਕੇ ਹੈਗੇ। ਨਾਲ ਦੇਖੋ ਚੁੰਨੀਆਂ ਕਿੰਨੀ ਕਿੰਨੀ ਸੋਹਣੀਆਂ ਆ ਚੁੱਕੀਆਂ ਹੈਗੀਆਂ ਪਿਓਰ ਦੀਆਂ, ਸਿਰਫ ਚਾਰ ਸੌ ਤੇ ਪੰਜਾਹ ਰੁਪਏ ਵਿੱਚ।
ਕਲਰ ਵੀ ਇੱਕ ਤੋਂ ਖੜ ਕੇ ਤੁਹਾਨੂੰ ਮਿਲਣੇ ਹੈਗੇ। ਦੇਖੋ ਕਿੰਨਾ ਪਿਆਰਾ ਕਲਰ ਆ ਚੁੱਕਾ, ਨੈਕ ਤੇ ਕਿੰਨਾ ਪਿਆਰਾ ਵਰਕ ਆ ਚੁੱਕਾ, ਪੱਟੀ ਲੱਗੀ ਹੈਗੀ ਆ, ਗਰਲਿਸ਼ ਲੁੱਕ ਤੇ ਆ ਚੁੱਕੇ ਬਹੁਤ ਸੋਹਣੇ ਸੂਟ, ਨਾਲ ਪਰਨ ਦਾ ਵਰਕ ਕੀਤਾ ਹੈਗਾ। ਸਿਰਫ ਆਪਾਂ ਦੇਣਾ ਚਾਰ ਸੌ ਤੇ ਪੰਜਾਹ ਰੁਪਏ ਵਿੱਚ ਵੀ।
ਇੱਧਰ ਆ ਜਾਓ ਜੀ, ਇੱਧਰ ਹੁਣ ਤੁਸੀਂ ਆਹ ਦੇਖੋ, ਜਿਹੜਾ ਸਤਾਰਾਂ ਅਠਾਰਾਂ ਸੌ ਦਾ ਸੂਟ ਬਾਜ਼ਾਰ ਦੇ ਵਿੱਚ Wada Depot ਦੇ ਪੰਜ ਸੌ ਪੰਜਾਹ ਰੁਪਏ ਦਾ, ਵਿਆਹਾਂ ਸ਼ਾਦੀਆਂ ਦਾ ਕੱਪੜਾ ਜਿਹੜਾ ਬਾਜ਼ਾਰ ਤੁਸੀਂ ਪੰਜਾਹ ਹਜ਼ਾਰ ਦਾ ਲੈਣਾ, ਇੱਥੋਂ ਸਿਰਫ ਵੀਹ ਹਜ਼ਾਰ ਰੁਪਏ 'ਚ ਲੈ ਜਾਓ। ਇਹਦੇ ਵਿੱਚ ਵੀ ਦੇਖੋ ਡਿਜ਼ਾਈਨ ਕਿੰਨੇ ਆ। ਦਾਜਬਰੀ ਵਾਲੇ ਸੂਟਾਂ ਦੇ ਵਿੱਚ ਤਾਂ ਮੈਂ ਕਿਹਾ ਕਮਾਲ ਹੀ ਕੀਤੀ ਪਈ ਆ।
ਪੰਜ ਸੌ ਪੰਜਾਹ, ਪੰਜ ਸੌ ਪੰਜਾਹ ਬਾਜੂ ਵਰਕ ਨਾਲ ਮਿਲਣਾ ਹੈਗਾ। ਨਾਲ ਦੇਖੋ ਚੁੰਨੀਆਂ ਕਿੰਨੀ ਕਿੰਨੀ ਸੋਹਣੀਆਂ ਆ ਚੁੱਕੀਆਂ ਹੈਗੀਆਂ, ਲਾਈਟ ਡਾਰਕ ਦੇ ਕੰਬੀਨੇਸ਼ਨ ਬਹੁਤ ਆ ਚੁੱਕੇ ਹੈਗੇ ਆ।
ਆ ਵੀ ਤੁਸੀਂ ਚੈੱਕ ਕਰ ਲਓ ਜੀ, ਮਤਲਬ ਡਿਜ਼ਾਈਨ, ਪ੍ਰਿੰਟ, ਹਰ ਇੱਕ ਤਰ੍ਹਾਂ ਦੀਆਂ ਚੀਜ਼ਾਂ ਬਾਰਾਂ ਸੌ, ਪੰਦਰਾਂ ਸੌ, ਸੋਲਾਂ ਸੌ ਬਾਜ਼ਾਰ ਦੇ ਰੇਟ ਆ, ਸਾਡਾ ਰੇਟ ਸਿਰਫ ਪੰਜ ਸੌ ਤੇ ਪੰਜਾਹ ਰੁਪਏ ਦੇ ਵਿੱਚ। ਆਹ ਦੇਖੋ, ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਖੱਕਾ।
ਲਓ ਜੀ, ਕਹਿੰਦੇ ਬੱਚੇ ਊੜਾ ਐੜਾ ਭੁੱਲੀ ਜਾਂਦੇ, ਸਿਆਣੇ ਭੁੱਲੀ ਜਾਂਦੇ ਹੈਗੇ ਆ। ਜੇ ਤੁਸੀਂ ਸੂਟ ਪਾਉਣਾ ਨਾ ਊੜਾ ਐੜਾ, ਸਾਰੇ ਇੰਟੈਲੀਜੈਂਟ ਹੋਏ ਹੈਗੇ, ਬੱਚੇ ਵੀ ਸਿਆਣੇ ਵੀ। ਨਾਲ ਦੇਖੋ ਕਿੰਨਾ ਪਿਆਰਾ ਦੇਖੋ ਕਲਰ ਆ ਚੁੱਕਾ ਹੈਗਾ ਤੇ ਨਾਲ ਦੇਖੋ ਚੁੰਨੀ ਕਿੰਨੀ ਵਧੀਆ ਆ ਚੁੱਕੀ ਹੈਗੀ ਮਲਟੀ ਸ਼ੇਡ ਦੀ। ਇਹ ਵੀ ਆਪਾਂ ਤੁਹਾਨੂੰ ਦੇਣਾ ਸਿਰਫ ਪੰਜ ਸੌ ਤੇ ਪੰਜਾਹ ਰੁਪਏ ਵਿੱਚ।
ਮੈਂ ਕਿਹਾ ਜੀ ਡਿਜ਼ਾਈਨ ਇੱਕ ਦੋ ਨਹੀਂ ਦੇਣੇ, ਰੰਗ ਇੱਕ ਦੋ ਨਹੀਂ ਦੇਣੇ, ਬਾਕਮਾਲ ਦੇ ਦੇਣੀ ਆ। ਦੇਖੋ ਸਵੇਰੇ ਸਵੇਰੇ ਮੇਲੇ ਲੱਗ ਗਏ ਆ, ਹਜੇ ਦੁਕਾਨਦਾਰਾਂ ਨੇ ਸ਼ਟਰ ਨਹੀਂ ਚੱਕੇ, ਪਰ Wada Depot ਦੇਖੋ ਸਵੇਰ ਤੋਂ ਹੀ ਕਸਟਮਰਾਂ ਦਾ ਆਉਣਾ ਸ਼ੁਰੂ ਹੋ ਜਾਂਦਾ। ਹੁਣ ਆਹ ਵੀ ਚੈੱਕ ਕਰ ਲਓ, ਆਹ Wada Depot ਦੇ ਉੱਤੇ ਵੱਡਾ ਧਮਾਕਾ ਕਰ ਦਿੱਤਾ ਹੈਗਾ। ਆਹ ਜਿਹੜੇ ਦੋ ਹਜ਼ਾਰ ਅਠਾਰਾਂ ਸੌ ਰੁਪਏ ਦੇ ਵਿੱਚ ਬਾਜ਼ਾਰ 'ਚ ਜਾ ਕੇ ਤੁਸੀਂ ਲੈਂਦੇ ਹੋ ਸੂਟ, ਸਾਡੇ ਕੋਲ ਆਓ, ਕਿੰਨੇ ਦਾ ਦੇਖੋ ਪੰਜ ਸੌ ਪੰਜਾਹ 'ਚ, ਪੰਜ ਸੌ ਪੰਜਾਹ ਰੁਪਏ ਦੇ ਵਿੱਚ ਇਹ ਵੀ ਕਰ ਦਿੱਤੇ ਹੈਗੇ। ਆਹ ਵੀ ਦੇਖੋ ਤੁਸੀਂ ਬੁਟੀਕਾਂ ਵਾਲੇ ਪੀਸ ਦੇ ਰਹੇ ਆ, ਜਿਹੜੀਆਂ ਅੱਜ ਕੱਲ੍ਹ ਕੁੜੀਆਂ ਪਸੰਦ ਕਰਦੀਆਂ ਇਹ ਸੂਟ। ਆਹ ਗਲੇ ਦੇ ਦੇਖੋ ਕਿੰਨਾ ਜ਼ਿਆਦਾ ਸੋਹਣਾ ਕੰਮ ਕੀਤਾ, ਘੇਰੇ ਦੇਖੋ ਕਿੰਨਾ ਸੋਹਣਾ, ਦੁਪੱਟਾ ਵੀ ਤੁਸੀਂ ਨਾਲ ਦੇਖ ਲਓ, ਇਹ ਵੀ ਪੰਜ ਸੌ ਪੰਜਾਹ 'ਚ ਦੇ ਦਿਆਂਗੇ।
ਦੇਖੋ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਆ ਕਿ ਨੈਕ ਤੇ ਕਿੰਨਾ ਸੋਹਣਾ ਵਰਕ ਆ ਚੁੱਕਾ, ਧਾਗੇ ਦਾ ਕੰਮ ਕੀਤਾ, ਪ੍ਰਿੰਟ ਬਹੁਤ ਸੋਹਣਾ ਆ ਚੁੱਕਾ ਹੈਗਾ। ਨਾਲ ਦੇਖੋ ਬਾਟਮ ਕਿੰਨੀ ਵਧੀਆ ਆ ਚੁੱਕੀ ਹੈਗੀ, ਪਲਾਜੋ, ਸਲਵਾਰ, ਪਜਾਮੀ ਜੋ ਮਰਜ਼ੀ ਬਣਾ ਸਕਦੇ ਹੈਗੇ ਆ। ਨਾਲ ਦੇਖੋ ਕਿੰਨੀ ਕਿੰਨੀ ਸੋਹਣੀ ਚੁੰਨੀਆਂ ਆ ਚੁੱਕੀਆਂ ਸਿਰਫ ਪੰਜ ਸੌ ਤੇ ਪੰਜਾਹ ਰੁਪਏ ਵਿੱਚ।
ਆਹ ਵੀ ਦੇਖੋ ਜੀ ਇੱਧਰ ਪੂਰਾ ਜਾਲ ਬਣਿਆ, ਕਢਾਈਆਂ ਕੱਢੀਆਂ, ਰੰਗ ਵੀ ਸੋਹਣੇ, ਇਹ ਵੀ ਪੰਜ ਸੌ ਪੰਜਾਹ 'ਚ। ਤੁਸੀਂ ਇਹ ਚੀਜ਼ ਚੈੱਕ ਕਰ ਲਓ, Wada Depot ਤੇ ਆਉਂਗੇ ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖ ਲਿਖ ਕੇ ਲਾਇਆ ਹੋਇਆ। ਇੱਥੇ ਇਦਾਂ ਨਹੀਂ ਪਹਿਲਾਂ ਦੋ ਹਜ਼ਾਰ ਮੰਗ ਲਓ ਫਿਰ ਪੰਦਰਾਂ ਸੌ 'ਚ ਦੇ ਦਈਏ। ਯਾਰ ਸੂਟ ਹੀ ਪੰਜ ਸੌ ਪੰਜਾਹ ਰੁਪਏ ਦਾ ਆ। ਇਹ 'ਚ ਦੇਖੋ ਤਾਂ ਡਿਜ਼ਾਈਨ ਕਿੰਨੇ ਆ, ਦੇਖੋ ਇਹਦੇ ਵਿੱਚ ਵੈਰਾਈਟੀ ਕਿੰਨੀ ਆ, ਮਤਲਬ ਹਰ ਇੱਕ ਤਰ੍ਹਾਂ ਦੀਆਂ ਚੀਜ਼ਾਂ ਮਿਲ ਜਾਣੀਆਂ। ਇੱਧਰ ਵੀ ਤੁਸੀਂ ਦੇਖ ਲਓ, ਉੱਧਰ ਵੀ ਦੇਖੋ। ਚਾਹੇ ਤੁਸੀਂ ਹੈਵੀ ਹੈਵੀ ਸੂਟ ਲੈਣੇ ਆ, ਮੰਨ ਲਓ ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਆ ਰਹੇ ਹੋ, ਤੁਸੀਂ ਕਹਿੰਦੇ ਹੋ ਸਾਨੂੰ ਦੋ ਹਜ਼ਾਰ, ਪੰਜ ਹਜ਼ਾਰ, ਅੱਠ ਹਜ਼ਾਰ, ਦਸ ਹਜ਼ਾਰ, ਬਾਈ ਜੀ ਹੈਵੀ ਵੈਰਾਈਟੀ ਕਿੰਨੀ ਤੱਕ ਮਿਲ ਜਾਂਦੀ ਆ?
ਭਾਜੀ ਹੈਵੀ ਵੈਰਾਈਟੀ ਤੁਸੀਂ ਮਰਜ਼ੀ ਚੱਲ ਜਾਓ, ਤੁਸੀਂ ਚਾਲੀ ਪੰਜਾਹ ਹਜ਼ਾਰ ਤੱਕ ਤੁਹਾਨੂੰ ਸੂਟ ਮਿਲ ਜਾਣਾ, ਜਿਹੜਾ ਬਾਹਰ ਤੁਹਾਨੂੰ ਅੱਸੀ ਸੱਤਰ ਅੱਸੀ ਹਜ਼ਾਰ ਦਾ ਮਿਲਣਾ ਹੈਗਾ।
ਹੂੰ ਜੀ। ਸੋ ਇੱਥੇ ਦੇ ਓਨਰ ਰਕੇਸ਼ ਗਾਂਧੀ ਸਰ ਬੜੇ ਹੈਰਾਨ ਆ, ਅਸੀਂ ਬਹੁਤ ਸਾਰੇ ਸਟੋਰਾਂ ਤੇ ਜਾਂਦੇ ਆ, ਕੋਈ ਅੱਠ ਸੌ ਦਾ ਸੂਟ ਦਿੰਦਾ, ਕੋਈ ਸਾਢੇ ਅੱਠ ਸੌ ਦਾ, ਤੁਸੀਂ ਸਾਢੇ ਤਿੰਨ ਸੌ ਚ, ਮਤਲਬ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ ਕੀਤੇ ਆ
ਭਾਜੀ ਇੱਥੇ ਸਾਰਾ ਸਮਾਨ ਫੈਕਟਰੀ ਰੇਟ ਤੇ ਵਿਕਦਾ ਆ, ਸਿਰਫ ਦਸ ਤੋਂ ਪੰਜ ਰੁਪਏ ਦੇ ਪ੍ਰੋਫਿਟ ਦੇ ਨਾਲ ਚੀਜ਼ਾਂ ਮਿਲਦੀਆਂ। ਤੁਸੀਂ ਸਾਡੇ ਕੋਲ ਰੈਡੀਮੇਡ ਸੂਟ ਦੀ ਵੈਰਾਈਟੀ ਦੇਖੋਗੇ, ਗਿਆਰਾਂ ਸੌ ਰੁਪਏ ਦੇ ਵਿੱਚ ਉਹ ਸੂਟ ਮਿਲਦੇ ਜਿਹੜੇ ਬਾਜ਼ਾਰ ਚਾਰ ਚਾਰ ਪੰਜ ਪੰਜ ਹਜ਼ਾਰ ਦੀ ਰੇਂਜ ਵਿੱਚ।
ਜੀ।
ਗਿਆਰਾਂ ਸੌ ਰੁਪਏ ਦਾ ਰੈਡੀਮੇਡ ਸ਼ਰਾਰਾ ਲੈ ਲਓ, ਅਫਗਾਨੀ ਸਲਵਾਰ ਲੈ ਲਓ, ਹਰ ਤਰ੍ਹਾਂ ਦੀ ਵੈਰਾਈਟੀ ਰੈਡੀਮੇਡ ਦੇ ਵਿੱਚ, ਕਢਾਈ ਬਹੁਤ ਵਧੀਆ ਹੋਈ ਹੋਈ।
ਹੂੰ
ਗਿਆਰਾਂ ਸੌ ਰੁਪਏ ਦੇ ਵਿੱਚ ਵੈਰਾਈਟੀ ਦਿਖਾਉਂਦੇ, ਤੁਸੀਂ ਦੇਖ ਕੇ ਹੈਰਾਨ ਰਹਿ ਜਾਣਾ।
ਦੇਖੋ ਵਿਆਹਾਂ ਸ਼ਾਦੀਆਂ ਸੀਜ਼ਨ ਆ ਗਿਆ, ਦਾਜ ਵਰੀ ਬਣਾਉਣੀ ਆ, ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਵੀ ਲੋਕ ਇੱਥੇ ਆਉਂਦੇ, Wada Depot ਨੂੰ ਪਸੰਦ ਕਰਦੇ ਆ।
ਉਹਨਾਂ ਦੇ ਟੇਸਟ ਵਾਲੇ ਦੋ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ, ਪੰਦਰਾਂ, ਵੀਹ ਹਜ਼ਾਰ ਵਾਲੇ ਉਹ ਵੀ ਸੂਟ ਹੈਗੇ ਆ
ਦੇਖੋ ਜੀ, ਇੱਥੇ ਪੱਚੀ ਹਜ਼ਾਰ ਦੀ ਰੇਂਜ ਤੱਕ ਸਾਰੀ ਵੈਰਾਈਟੀ ਹੈਗੀ ਹੈ। ਜਿਹੜਾ ਤੁਹਾਨੂੰ ਅਸੀਂ ਗਿਆਰਾਂ ਸੌ ਦਾ ਸੂਟ ਦੱਸਦੇ ਪਏ, ਉਹ ਇਸ ਕਰਕੇ ਦੱਸਦੇ, ਬਾਜ਼ਾਰ ਉਹਦਾ ਰੇਟ ਹੀ ਚਾਰ ਹਜ਼ਾਰ ਤੋਂ ਸ਼ੁਰੂ ਹੁੰਦਾ।
ਜੀ।
ਤੁਸੀਂ ਤੁਹਾਨੂੰ ਵੈਰਾਈਟੀ ਦਿਖਾਉਂਦੇ ਆ, ਤੁਸੀਂ ਸਾਰੀ ਵੈਰਾਈਟੀ ਦੇਖੋ। ਗਿਆਰਾਂ ਸੌ ਰੁਪਏ ਦਾ ਸੂਟ ਕਿਸੇ ਨੇ ਸੁਣਿਆ ਹੀ ਨਹੀਂ ਹੋਊਗਾ ਵੀ ਉਹ ਗਿਆਰਾਂ ਸੌ ਰੁਪਏ ਦਾ ਆ ਸਕਦਾ।
ਭਾਜੀ ਆਹ ਮੈਨੂੰ ਜ਼ਰੂਰ ਦੱਸ ਦਿਓ, ਛੇ ਹਜ਼ਾਰ, ਪੈਂਹਠ ਸੌ, ਪਚਵੰਜਾ ਸੌ ਇਦਾਂ ਬਾਜ਼ਾਰਾਂ 'ਚ ਰੇਟ ਆ, ਇਹਦਾ Wada Depot ਤੇ ਰੇਟ ਕੀ ਆ?
ਆ ਦੇਖੋ ਭਾਜੀ, ਹੈਂਡ ਵਰਕ ਦਾ ਵਰਕ ਆ ਚੁੱਕਾ, ਬਹੁਤ ਸੋਹਣਾ ਆ ਚੁੱਕਾ, ਪੰਜ ਮੀਟਰ ਹੈਗਾ, ਆਲ ਓਵਰ ਸੂਟ ਮੈਨਾ ਹੈਗਾ। ਤੇ ਨਾਲ ਦੇਖੋ ਚੁੰਨੀ ਕਿੰਨੀ ਸੋਹਣੀ ਆ ਚੁੱਕੀ, ਪਿਓਰ ਦੀ ਚੁੰਨੀ ਆ ਚੁੱਕੀ ਹੈਗੀ ਆ। ਇਹ ਆਪਾਂ ਭਾਈ ਦੇਣਾ ਹੈਗਾ, ਬਾਹਰ ਮਿਲਦਾ ਹੈਗਾ ਪੰਜ ਛੇ ਹਜ਼ਾਰ ਦਾ, ਆਪਾਂ ਨੇ ਚੌਵੀ ਸੌ ਤੇ ਪਚਾਨਵੇਂ ਰੁਪਏ ਵਿੱਚ ਭਾਈ ਇਹ।
ਆਹ ਦੇਖੋ, ਹੁਣ ਤੁਸੀਂ ਕਹਿੰਦੇ ਹੁਣ ਛੱਡੀ ਜਾਂਦੇ, ਝੂਠ ਬੋਲੀ ਜਾਂਦੇ। Wada Depot ਤੇ ਆਉਣ ਦਾ ਫਾਇਦਾ ਕੀ ਆ? ਕੱਲੇ ਕੱਲੇ ਸੂਟ ਦੇ ਰੇਟ ਲਿਖ ਕੇ ਲਾਇਆ ਆ, ਜਿੰਨਾ ਵੀ ਰੇਟ ਆ ਉੱਤੇ ਲਿਖਿਆ, ਚਾਹੇ ਨਿਆਣਾ ਸਿਆਣਾ ਭੇਜ ਦਿਓ, ਕਿਸੇ ਨਾਲ ਕੋਈ ਠੱਗੀ ਠੋਰੀ ਨਹੀਂ। ਆਹ ਦੇਖੋ ਰੰਗ ਵੀ ਦੇਖੋ ਕਿੰਨੇ ਸੋਹਣੇ ਸੋਹਣੇ ਆ, ਡਿਜ਼ਾਈਨ ਦੇਖੋ ਕਿੰਨੇ ਸੋਹਣੇ, ਮਤਲਬ ਜਿੱਦਾਂ ਦਾ ਤੁਹਾਡਾ ਟੇਸਟ ਆ, ਤਿੰਨ ਸੌ ਪੰਜਾਹ ਤੋਂ ਲੈ ਕੇ ਪੱਚੀ ਹਜ਼ਾਰ ਤੱਕ ਜਿੱਦਾਂ ਦਾ ਬਜਟ ਆ, ਤੁਸੀਂ ਇੱਥੋਂ ਕੱਪੜਾ ਲੈ ਕੇ ਜਾ ਸਕਦੇ ਆ।
ਆਈ ਭਾਈ ਦੇਣਾ ਸਿਰਫ ਬਾਰਾਂ ਸੌ ਤੇ ਪਚਾਨਵੇਂ ਰੁਪਏ ਵਿੱਚ। ਦੇਖੋ ਕਿੰਨਾ ਪਿਆਰਾ ਆ ਚੁੱਕਾ ਵਰਕ, ਦੇਖੋ ਨੈਕ ਤੇ ਕਿੰਨਾ ਵਧੀਆ ਕੀਤਾ, ਪਰਲ ਦਾ ਵਰਕ ਆ ਚੁੱਕਾ, ਨਾਲ ਬਾਜੂ ਵਰਕ ਆ ਚੁੱਕਾ, ਚੁੰਨੀ ਨਾਲ ਸੋਹਣੀ ਆ ਚੁੱਕੀ ਹੈਗੀ ਆ। ਇਹ ਚ ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲਣੇ ਹੈਗੇ ਆ।
ਆਹ ਲਓ ਤਾਂ ਬਾਜ਼ਾਰ 'ਚ ਜਾਓਗੇ, ਕਿਸੇ ਨੇ ਪੱਚੀ ਸੌ ਮੰਗ ਲੈਣਾ, ਕਿਸੇ ਨੇ ਅਠਾਰਾਂ ਸੌ ਮੰਗ ਲੈਣਾ, ਕਿਸੇ ਨੇ ਦੋ ਹਜ਼ਾਰ ਮੰਗ ਲੈਣਾ। Wada Depot ਨੇ ਮੰਗਣਾ ਨਹੀਂ ਹੈਗਾ, Wada Depot ਨੇ ਤਾਂ ਲਿਖ ਕੇ ਲਾਤਾ ਬਈ ਸਾਡੇ ਕੋਲ ਆ ਜਾਓ, ਦੋ ਦੋ ਹਜ਼ਾਰ ਵਾਲੇ ਸੂਟ ਵੀ ਅੱਠ ਸੌ ਪਚਾਨਵੇਂ 'ਚ ਲੈ ਜਾਓ। ਕੱਲੇ ਕੱਲੇ ਕਾਊਂਟਰ ਲੱਗਿਆ, ਸੈਲਫ ਸਰਵਿਸ ਤੁਸੀਂ ਲੈ ਕੇ ਜਾ ਸਕਦੇ ਆ। ਆਹ ਦੇਖੋ, ਦੇਖੋ ਤਾਂ ਕਿੰਨੀ ਸੋਹਣੀ ਸੋਹਣੀ ਵੈਰਾਈਟੀ ਆ ਚੁੱਕੀ ਆ। ਸਾਡੀ ਸੇਲਜ਼ਮੈਨ ਟੀਮ ਬਹੁਤ ਸੁਪਰ ਹੈਗੀ ਆ, ਤੁਹਾਨੂੰ ਚੰਗੀ ਤਰ੍ਹਾਂ ਗਾਈਡ ਕਰਦੇ ਆ। ਭਾਵੇਂ ਤੁਸੀਂ ਦੁਕਾਨਦਾਰ ਹੋ, ਤੁਸੀਂ ਰੀਸੇਲਰ ਹੋ, ਤੁਸੀਂ ਫੇਰੀ ਲੈ ਕੱਪੜਾ ਵੇਚਦੇ ਹੋ ਜਾਂ ਨਵਾਂ ਕੰਮ ਸ਼ੁਰੂ ਕਰਨਾ, ਤੁਹਾਡੇ ਲਈ ਵੀ ਬਹੁਤ ਸਾਰਾ ਫਾਇਦਾ। ਇੱਥੋਂ ਪੰਦਰਾਂ ਵੀਹ ਹਜ਼ਾਰ ਰੁਪਏ ਦਾ ਕੱਪੜਾ ਲੈ ਕੇ ਨਵਾਂ ਕੰਮ ਸ਼ੁਰੂ ਕਰ ਲਓ, ਤੁਸੀਂ ਮਹੀਨੇ ਦੇ ਵਧੀਆ ਚਾਲੀ ਪੰਜਾਹ ਹਜ਼ਾਰ ਰੁਪਈਆ ਕਮਾ ਸਕਦੇ ਹੈਗੇ ਆ। ਭਾਜੀ ਰੈਡੀਮੇਡ ਦੇ ਵਿੱਚ ਕਿੰਨੀ ਕੁ ਕਲੈਕਸ਼ਨ ਆ?
ਭਾਜੀ ਸਭ ਕੁਛ ਹੈ ਤੁਹਾਨੂੰ ਜਿੱਦਾਂ ਭਾਈ ਨੂੰ ਦੱਸਿਆ, ਗਿਆਰਾਂ ਸੌ ਰੁਪਏ ਸਟਾਰਟਿੰਗ ਹੋ ਜਾਂਦੀ ਹੈਗੀ, ਬਾਹਰ ਤੁਹਾਨੂੰ ਪਤਾ ਹਜ਼ਾਰ ਪੰਦਰਾਂ ਸੌ ਸਟਿਚਿੰਗ ਲੈਂਦੇ ਹੈਗੇ ਆ।
ਹਾਂਜੀ,
ਆਹ ਦੇਖੋ ਕਿੰਨਾ ਪਿਆਰਾ ਵੀ ਲਹਿੰਗਾ ਆ ਚੁੱਕਾ ਹੈਗਾ, ਸਿਰਫ ਆਪਾਂ ਦੇਣਾ ਹੈਗਾ ਨੌ ਹਜ਼ਾਰ ਰੁਪਏ, ਪੰਤਾਲੀ ਸੌ ਰੁਪਏ ਵਿੱਚ ਭਾਜੀ ਇਹ ਸਿਰਫ ਪੰਤਾਲੀ ਸੌ ਆ, ਪਚਵੰਜਾ ਸੌ ਰੇਂਜ ਦੇਣਾ ਹੈਗਾ ਆ।
ਸਿਰਫ ਪੰਤਾਲੀ ਸੌ ਚ। ਦੇਖੋ ਬਾਰਾਂ ਹਜ਼ਾਰ ਪੰਦਰਾਂ ਹਜ਼ਾਰ ਤੋਂ ਘੱਟ ਮੈਂ ਚੈਲੰਜ ਕਰਦਾ ਜੇ ਕਿਸੇ ਸ਼ੋਰੂਮ ਤੇ ਮਿਲ ਜਾਵੇ, ਇੱਥੇ ਤੁਹਾਨੂੰ ਪੰਤਾਲੀ ਸੌ ਪਚਵੰਜਾ ਸੌ। ਅੱਛਾ ਹੋਰ ਦੇਖੋ ਕਲੈਕਸ਼ਨ ਚੈੱਕ ਕਰ ਲਓ, ਇਦਾਂ ਨਹੀਂ ਵੀ ਦੋ ਚਾਰ ਡੰਮੀਆਂ ਖੜੀਆਂ ਕਰਤੀਆਂ ਤੇ ਬਸ। ਉਧਰ ਦੇਖੋ ਸਾਰਾ ਰੈਡੀਮੇਡ ਉਹ ਸੈਕਸ਼ਨ ਹੈਗਾ ਆ, ਹੈਵੀ ਹੈਵੀ ਚੀਜ਼ਾਂ, ਹੈਵੀ ਵੈਰਾਈਟੀਆਂ ਤੁਹਾਨੂੰ ਮਿਲ ਜਾਣੀਆਂ ਹੈਗੀਆਂ ਆ। ਸੋ ਆਹ ਦੇਖੋ ਜੀ, ਜਿਹੜੇ ਤੁਸੀਂ ਚੰਡੀਗੜ੍ਹ ਜਾਂਦੇ ਹੋ, ਮੋਹਾਲੀ ਜਾਂਦੇ ਹੋ, ਲੁਧਿਆਣੇ ਜਾਂਦੇ ਹੋ, ਦਿੱਲੀ ਜਾਣਾ ਪੈਂਦਾ ਨਾ ਤੁਹਾਨੂੰ ਹੈਵੀ ਹੈਵੀ ਸ਼ਰਾਰੇ ਸੂਟ ਲੈਣ ਲਈ, ਨਹੀਂ ਜਾਣ ਦੀ ਲੋੜ। ਤੁਹਾਨੂੰ ਅਸੀਂ ਇਹੀ ਸਮਝਾ ਰਹੇ ਹਾਂ, Wada Depot ਤੇ ਆ ਜਾਓ। ਇੱਥੇ ਕੈਨੇਡਾ, ਅਮਰੀਕਾ, ਇੰਗਲੈਂਡ ਵਾਲੇ ਕਸਟਮਰ ਜਿਹੜੇ ਹੈਗੇ ਉਹ ਵੀ ਬੜੇ ਖੁਸ਼ ਹੋ ਕੇ ਜਾ ਰਹੇ। ਦੇਖੋ ਸ਼ਰਾਰੇ ਦੇ ਵੀ ਬਹੁਤ ਸੋਹਣਾ ਕੰਮ ਆ। ਆਹ ਸ਼ਰਟ ਚੈੱਕ ਕਰ ਲਓ ਤੁਸੀਂ ਤੇ ਰੇਟ ਸੁਣ ਕੇ ਤੁਸੀਂ ਹੋ ਜਾਣਾ ਹੈਰਾਨ। ਬਾਈ ਜੀ ਆਹ ਵੀ ਦੱਸੋ, ਇਹ 'ਚ ਰੰਗ ਰੁੰਗ ਸਾਰੇ ਸਾਈਜ਼ ਸਾਰੇ ਮਿਲ ਜਾਂਦੇ ਆ?
ਇਹ 'ਚ ਹਰ ਤਰ੍ਹਾਂ ਤੁਹਾਨੂੰ ਸਾਈਜ਼ ਮਿਲਣੇ ਹੈਗੇ, ਹਰ ਤਰ੍ਹਾਂ ਡਿਜ਼ਾਈਨ ਮਿਲਣੀ ਹੈਗੇ। ਨਾਲ ਦੇਖੋ ਪੂਰਾ ਹੈਵੀ ਆ ਚੁੱਕਾ, ਹੈਂਡ ਵਰਕ ਵਿੱਚ ਆ ਚੁੱਕਾ। ਨਾਲ ਦੇਖੋ ਬਾਜੂ ਕਿੰਨੀ ਪਿਆਰੀ ਆ ਚੁੱਕੀ ਹੈਗੀ ਆ। ਆਪਾਂ ਸ਼ਰਾਰੇ ਦੀ ਗੱਲ ਕਰਨਾ, ਦੇਖੋ ਸ਼ਰਾਰਾ ਕਿੰਨਾ ਟੌਰੀ ਆ ਚੁੱਕਾ ਹੈਗਾ। ਜੇ ਬਾਹਰ ਤੁਹਾਨੂੰ ਦਸ ਬਾਰਾਂ ਹਜ਼ਾਰ ਮਿਲਦਾ, ਅਸੀਂ ਦੇਣਾ ਸਿਰਫ ਸੱਤ ਹਜ਼ਾਰ ਰੁਪਏ ਵਿੱਚ।
ਆਹ ਤੁਸੀਂ ਚੈੱਕ ਕਰ ਲਓ, ਬਾਜ਼ਾਰ 'ਚ ਜਾਓਗੇ ਸਿਲਾਈ ਦੋ ਹਜ਼ਾਰ ਰੁਪਈਆ, ਰੈਂਟ ਪੱਚੀ ਸੌ ਰੁਪਈਆ। ਹੁਣ ਰੇਟ ਸੁਣੋ, ਫੈਰਰ ਇੱਥੇ ਆਏ ਸਾਨੂੰ ਅਸੀਂ ਦੇਣਾ ਸਿਰਫ ਗਿਆਰਾਂ ਸੌ ਰੁਪਏ 'ਚ। ਇਹਦੇ ਉੱਤੇ ਵੀ ਰੇਟ ਲੈ ਕੇ ਲਾਤਾ, ਪੂਰਾ ਚੈਲੰਜ ਆ। ਜੇ ਤੁਹਾਨੂੰ ਪੂਰੇ ਪੰਜਾਬ ਦੀ ਕਿਸੇ ਦੁਕਾਨ ਬਾਜ਼ਾਰ 'ਚ ਗਿਆਰਾਂ ਸੌ ਰੁਪਏ 'ਚ ਸ਼ਰਾਰਾ ਸੂਟ ਮਿਲ ਜਾਵੇ, ਪਰ ਇੱਥੇ ਤੁਹਾਨੂੰ Wada Depot ਤੇ ਮਿਲ ਜਾਣੇ ਆ। ਰੰਗ ਵੀ ਇੱਕ ਨਹੀਂ ਹੈਗਾ, ਦੋ ਨਹੀਂ ਹੈਗੇ, ਬਹੁਤ ਸਾਰੇ ਆ। ਸ਼ਰਾਰਾ ਸੂਟ ਵੀ ਮਿਲ ਜਾਣਾ, ਫਰਾਕ ਸੂਟ ਵੀ ਮਿਲ ਜਾਣਾ। ਮਿਲਣਾ ਕਿੰਨੇ ਦਾ? ਗਿਆਰਾਂ ਸੌ ਰੁਪਏ ਦਾ। ਹੋਰ ਗੱਲ ਦੇਖੋ, ਫਰੰਟ ਵੀ ਹੈਵੀ, ਬੈਕ ਵੀ ਹੈਵੀ। ਰੇਟ ਕਿੰਨਾ? ਗਿਆਰਾਂ ਸੌ ਰੁਪਈਆ। ਹੁਣ ਤੁਹਾਨੂੰ ਕਿਰਾਏ ਤੇ ਲੈਣ ਦੀ ਲੋੜ ਨਹੀਂ, ਕਿਸੇ ਦੇ ਪਾਏ ਹੋਏ ਕੱਪੜੇ ਪਾ ਕੇ ਜਾਣ ਦੀ ਲੋੜ ਨਹੀਂ। Wada Depot ਤੇ ਆ ਜਾਓ, ਗਿਆਰਾਂ ਸੌ ਰੁਪਏ 'ਚ ਲੈ ਜਾਓ ਤੁਹਾਡਾ ਆਪਣਾ ਸ਼ਰਾਰਾ ਸੂਟ। ਆ ਵੀ ਬਾਈ ਜੀ ਦੱਸੋ, ਬੜਾ ਸੋਹਣਾ।
ਦੇਖੋ ਕਿੰਨੇ ਕਿੰਨੇ ਵਧੀਆ ਧਾਗੇ ਦਾ ਕੰਮ ਕੀਤਾ, ਦੇਖੋ ਕਿੰਨਾ ਪਿਆਰਾ ਫਰੰਟ ਆ ਚੁੱਕਾ, ਨਾਲ ਦੇਖੋ ਬੈਕ ਆ ਚੁੱਕਾ ਹੈਗਾ ਜੀ, ਫਰੋਕ ਵੀ ਆ ਚੁੱਕੀ ਹੈ, ਸਟ੍ਰੇਟ ਵੀ ਆ ਚੁੱਕਿਆ ਹੈਗਾ। ਇਹ ਚ ਅਲੱਗ-ਅਲੱਗ ਤੁਹਾਨੂੰ ਸ਼ਰਾਰੇ ਵਾਲੇ ਮਿਲਣੇ ਤੇ ਨਾਲ ਬਾਟਮ ਵਾਲੇ ਮਿਲਣੇ, ਸਿਰਫ ਗਿਆਰਾਂ ਸੌ ਰੁਪਏ ਵਿੱਚ।
ਆ ਵੀ ਤੁਸੀਂ ਚੈੱਕ ਕਰ ਲਓ, ਕਿੰਨਾ ਸੋਹਣਾ ਕਲਰ ਹੈਗਾ, ਪੂਰਾ ਚਮ ਚਮ ਕਰਦਾ ਪੀਸ ਹੈਗਾ। ਰੇਟ ਗਿਆਰਾਂ ਸੌ। ਸਾਡੇ ਕੋਲ ਗਿਆਰਾਂ ਸੌ, ਬਾਰਾਂ ਸੌ, ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ, ਪੰਜ ਹਜ਼ਾਰ, ਪੱਚੀ ਹਜ਼ਾਰ ਤੱਕ ਤੁਹਾਨੂੰ ਵੈਰਾਈਟੀ ਮਿਲ ਜਾਣੀ ਆ। ਸੂਟ ਲੈਣੇ ਆ, ਸ਼ਰਾਰੇ ਗਰਾਰੇ ਲੈਣੇ ਆ ਤੁਸੀਂ, ਫਰੋਕ ਸੂਟ ਲੈਣੇ ਆ, ਲਹਿੰਗੇ ਲੈਣੇ ਆ, ਗਾਊਨ ਲੈਣੇ ਆ, ਡਰੈਸਸ ਲੈਣੀਆਂ, ਸਾਰੀ ਵੈਰਾਈਟੀ ਮਿਲ ਜਾਣੀ ਆ। ਫੇਸਬੁੱਕ, ਇੰਸਟਾਗ੍ਰਾਮ, YouTube ਤੇ Wada Depot ਦੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ, ਰੋਜ਼ ਦੀ ਅਪਡੇਟ ਤੁਹਾਨੂੰ ਮਿਲਦੀ ਰਹੂਗੀ। ਕੈਮਰਾਮੈਨ ਪ੍ਰਿੰਸ ਦੇ ਨਾਲ Hardip Singh Taggar, Saanjh Tv, Banga.